ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਅਹਿਮ ਮੁੱਦਾ ਜਿਹੜਾ ਕਾਫੀ ਦਿਨਾਂ ਤੋਂ ਚੱਲ ਰਿਹਾ। ਤੁਸੀਂ ਸਾਰੇ ਸੋਚੋਗੇ ਯਾਰ ਇਹ ਸੁਖਬੀਰ ਬਾਦਲ ਦੇ ਪਿੱਛੇ ਪਿਆ, ਪਰ ਇਹ ਗੱਲ ਨਹੀਂ ਹੈ ਦੋਸਤੋ। ਮੇਰਾ ਕੋਸ਼ਿਸ਼ ਹੁੰਦੀ ਹੈ ਕਿ ਜੋ ਵੀ ਸਾਡੇ ਹੁੰਦਾ ਆ ਤੇ ਉਹ ਤੁਹਾਡੇ ਨਾਲ ਸ਼ੇਅਰ ਕਰਨਾ ਜ਼ਰੂਰੀ ਆ। ਸੋ ਜਿਹੜਾ ਮੁੱਦਾ ਵਾ ਇਹ ਹੈਗਾ ਵਾ, ਸੁਖਬੀਰ ਸਿੰਘ ਬਾਦਲ ਨੂੰ ਪੰਥ ਤੋਂ ਛੇਕਣਾ ਚਾਹੀਦਾ ਜਾਂ ਨਹੀਂ, ਇਹ ਮੁੱਦਾ। ਦੇਖੋ, ਲੰਗਾਹ ਨੇ, ਸੁੱਚਾ ਸਿੰਘ ਲੰਗਾਹ ਜਿਹੜਾ ਸੀ, ਉਹਨੇ ਬਹੁਤ ਵੱਡੀ ਗਲਤੀ ਕੀਤੀ, ਵੀਡੀਓ ਲੀਕ ਹੋਈ ਹਨਾ, ਤੇ ਉਹਨੇ ਕਿੱਡੀ ਵੱਡੀ ਕ੍ਰਾਈਮ ਕੀਤਾ ਤੇ ਉਹਨੂੰ ਵੀ ਪੰਥ ਤੋਂ ਛੇਕ ਛੇਕ ਦਿੱਤਾ ਸੀ। ਬੇਸ਼ੱਕ ਉਹ ਬਹੁਤ ਵੱਡੀ ਗਲਤੀ ਸੀ ਹਨਾ, ਪਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਉੱਤੇ ਨਹੀਂ ਸੀ। ਮੈਂ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਉੱਤੇ ਕੁਝ ਵੀ ਨਹੀਂ ਹੈਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਕਰਵਾਈ ਹੈ, ਜੋ ਇਸ ਇਹਨਾਂ ਨੇ ਜੋ ਮੰਗਿਆ ਵਾ ਕਿ ਅਸੀਂ ਸਭ ਕੁਝ ਕਰਵਾਇਆ ਵਾ, ਡੇਰਾ ਸੱਚਾ ਸੌਦੇ ਨੂੰ ਮਾਫੀ ਦਵਾਈ ਆ, ਇਹਨਾਂ ਨੇ ਸਾਰਾ ਕੁਝ ਮੰਨਿਆ ਤੇ ਮੰਨ ਕੇ ਹੀ ਇਹ ਜਿਹੜੇ ਆ ਇਹਨਾਂ ਨੂੰ ਤਨਖਾਹ ਲੱਗੀ ਆ ਤੇ ਇਹਨਾਂ ਨੂੰ ਜਿਹੜੀ ਸਜ਼ਾ ਮਿਲੀ ਆ ਤੇ ਜੋ ਵੀ ਆ, ਤੇ ਇਹਨਾਂ ਨੂੰ ਕਰਾਰ ਤਨਖਾਹੀਆ ਕਰਾਰ ਕੀਤਾ ਗਿਆ ਹਨਾ। ਤੇ ਹੁਣ ਇਹ ਵੱਖ-ਵੱਖ ਪੰਜਾਂ ਤਖਤਾਂ ਦੀ ਸ਼ਾਇਦ ਇਹ ਸੇਵਾ ਕਰ ਰਹੇ ਨੇ ਇੱਦਾਂ ਦੀ ਬਰਛਾ ਫੜ ਕੇ, ਜੋ ਵੀ ਇਹਨਾਂ ਨੂੰ ਸਜ਼ਾ ਮਿਲੀ ਹੈ ਉਸ ਹਿਸਾਬ ਦੇ ਨਾਲ। ਤੇ ਇਹਨਾਂ ਨੇ ਦੋਸਤੋ ਇਹ ਸੁਖਬੀਰ ਬਾਦਲ ਕਿਉਂ ਸੁਖਬੀਰ ਬਾਦਲ ਨੂੰ ਕਿਉਂ ਨਹੀਂ ਪੰਥ ਤੋਂ ਛੇਕਿਆ ਜਾ ਰਿਹਾ? ਇੱਥੋਂ ਤੱਕ ਕਿ ਕਈ ਉਹਦੇ ਕਈ ਵੱਡੇ ਵੱਡੇ ਲੀਡਰ ਜਿਹੜੇ ਸੀਗੇ, ਕਈ ਤਰ੍ਹਾਂ ਦੇ ਲੀਡਰ, ਉਹ ਕਹਿ ਰਹੇ ਸੀਗੇ ਜੇ ਤੁਸੀਂ ਚੌੜਾ ਨੂੰ ਪੰਥ ਤੋਂ ਛੇਕਣ ਦੀ ਗੱਲ ਕਰ ਰਹੇ ਹੋ ਤੇ ਸੁਖਬੀਰ ਬਾਦਲ ਨੂੰ ਕਿਉਂ ਨਹੀਂ, ਹਨਾ, ਜਿਹਨੇ ਇੰਨਾ ਵੱਡਾ ਘਾਣ ਕੀਤਾ ਸਾਡੇ ਪੰਜਾਬ ਦਾ, ਜਿਹਨੇ ਪੰਜਾਬੀ ਪੰਜਾਬ ਦੀ ਜਵਾਨੀ ਰੋਲਤੀ, ਜਿਸ ਬੰਦੇ ਨੇ ਸਾਡੇ ਗੁਰੂਆਂ ਦੀ ਬੇਅਦਬੀ ਕੀਤੀ, ਉਸ ਬੰਦੇ ਨੂੰ ਕਿਉਂ ਨਹੀਂ ਪੰਥ ਤੋਂ ਛੇਕਿਆ ਜਾ ਰਿਹਾ? ਗੱਲ ਇਹ ਉੱਡ ਰਹੀ ਹੈ ਤੇ ਗੱਲ ਵੀ ਸੱਚੀ ਹੈ। ਬਿੱਟੂ, ਰਵਨੀਤ ਬਿੱਟੂ, ਬੇਸ਼ੱਕ ਆਪਾਂ ਕਹਿ ਦਿੰਦੇ ਹਾਂ ਜੀ ਉਹ ਬੀਜੇਪੀ ਦਾ ਬੰਦਾ ਜੀ, ਉਹ ਉੱਥੇ ਜਾ ਕੇ ਰਲ ਗਿਆ, ਪਰ ਉਹਨੇ ਉਹਨੇ ਗੱਲ ਜਿਹੜੀ ਕਹੀ ਹੈ ਮੇਰੇ ਹਿਸਾਬ ਨਾਲ ਸਹੀ ਕਹੀ ਹੈ ਵੀ ਇਸ ਇਹਨਾਂ ਨੂੰ ਪੰਥ ਤੋਂ ਛੇਕਣਾ ਚਾਹੀਦਾ। ਸੱਚੀ ਗੱਲ ਹੈ, ਛੇਕਣਾ ਵੀ ਚਾਹੀਦਾ, ਕਿਉਂ ਨਹੀਂ? ਅਕਾਲ ਤਖਤ ਫਿਰ ਫਿਰ ਕੀ ਹੈ?
ਅਕਾਲ ਤਖਤ ਕੀ ਹੈ? ਜੇ ਆਪਾਂ ਉਹਨਾਂ ਦੇ ਫਲਸਫਿਆਂ 'ਤੇ, ਉਹਨਾਂ ਦੀਆਂ ਉਹਨਾਂ ਦੇ ਜੋ ਵਿਚਾਰ ਨੇ ਉਹਨਾਂ 'ਤੇ ਨਹੀਂ ਚੱਲਦੇ, ਤਾਂ ਫਿਰ ਤਾਂ ਇਹ ਤਾਂ ਬਣ ਬੰਦ ਗੱਲ ਬਣਦੀ ਹੈ। ਨਾਲੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਸਵੇਰੇ ਹੁਕਮਨਾਮਾ ਦਿੰਦੇ ਨੇ, ਸੁੱਖ ਆਸਣ ਵੇਲੇ ਵੀ ਹੁਕਮਨਾਮਾ ਹੁੰਦਾ ਆ, ਜਿੱਥੋਂ ਅਸੀਂ ਬੱਚਿਆਂ ਦੇ ਨਾਮ ਹੀ ਰੱਖੇ ਜਾਂਦੇ ਨੇ। ਹਰ ਇੱਕ ਖੁਸ਼ੀ ਦਾ ਕੰਮ ਹੋਵੇ, ਗਮੀ ਦਾ ਕੰਮ ਹੋਵੇ, ਦੁੱਖ ਵੇਲੇ ਸੁੱਖ ਵੇਲੇ ਅਸੀਂ ਅਰਦਾਸ ਸਿਮਰਨ ਹਰ ਵੇਲੇ ਕਰਦੇ ਹਾਂ। ਸਾਡੇ ਗੁਰੂ ਨੇ, ਗਿਆਰ੍ਹਵੇਂ ਗੁਰੂ ਨੇ, ਗੁਰਗੱਦਾ ਜਿਹੜੀ ਗੁਰਗੱਦੀ 'ਤੇ ਬਿਰਾਜਮਾਨ ਨੇ, ਅਤੇ ਉਹਨਾਂ ਦੀ ਇੱਦਾਂ ਬੇਅਦਬੀ ਹੋਵੇ, ਠੀਕ ਹੈ ਜੀ, ਅਤੇ ਉਹਨਾਂ ਨੂੰ ਪੰਥ ਤੋਂ ਛੇਕਣ ਦੀ ਗੱਲ ਨਾ ਕੀਤੀ ਜਾਵੇ, ਉਹਨਾਂ ਨੂੰ ਪੰਥ ਤੋਂ ਲਾਂਭੇ ਨਾ ਕੀਤਾ ਜਾਵੇ, ਤਾਂ ਕਿੰਨੀ ਨਮੋਸ਼ੀ ਵਾਲੀ ਗੱਲ ਹੈ ਜੀ। ਤੁਸੀਂ ਆਪ ਸਿਆਣੇ ਹੋ, ਹੈ ਨਾ, ਕਿੰਨੀ ਨਮੋਸ਼ੀ ਵਾਲੀ ਗੱਲ ਹੈ। ਅਤੇ ਇਹ ਗੱਲ ਬਣਦੀ ਹੈ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਚਲੋ ਵੱਖਰੀ ਗੱਲ ਹੈ, ਪੰਥ ਤੋਂ ਵੀ ਛੇਕਣਾ ਜਿਹੜਾ ਵਾ ਉਹ ਲਾਜ਼ਮੀ ਆ, ਠੀਕ ਹੈ ਜੀ। ਅਤੇ ਬਾਕੀ ਕਈ ਕਹਿ ਦਿੰਦੇ ਆ ਭਰਾ ਕਿ ਤੁਸੀਂ ਜੀ ਤੂੰ ਤੂੰ ਵੱਡਾ ਚਮਚਾ ਜਾਂ ਕਿੱਦਾਂ ਕੁੱਦਾਂ। ਚਮਚੇ ਚੁਮਚੇ ਵਾਲੀ ਗੱਲ ਨਹੀਂ ਭਰਾਓ, ਗੱਲ ਆ ਸੱਚੀ। ਗੱਲ ਗੱਲ ਜੇ ਸੱਚੀ, ਜਿਹੜੀ ਗੱਲ ਕੀਤੀ ਆ ਮੈਂ ਤੁਹਾਡੇ ਨਾਲ, ਇਹ ਆ ਸੱਚੀ, ਠੀਕ ਆ। ਕੋਈ ਮੈਨੂੰ ਚਮਚੇ ਚੁਮਚੇ ਦੀ ਨਹੀਂ ਲੋੜ, ਜੇ ਗੱਲ ਝੂਠ ਆ ਤਾਂ ਦੱਸੋ, ਠੀਕ ਹੈ ਜੀ। ਅਤੇ ਬਾਕੀ ਤੁਸੀਂ ਆਪਣੇ ਸੁਝਾਅ ਆ, ਤੁਹਾਡੇ ਸੁਝਾਅ ਕੀ ਆ, ਤੁਹਾਡੇ ਰਾਏ ਕੀ ਆ, ਜਿਹੜੀ ਰਾਏ ਬਹੁਤ ਵੱਡੀ ਚੀਜ਼ ਆ, ਉਹ ਤੁਹਾਡੀ ਕੀ ਹੈ, ਤੁਸੀਂ ਆਪਣੇ ਸੁਝਾਅ ਜਿਹੜੇ ਆ ਕਮੈਂਟਾਂ ਦੇ ਵਿੱਚ ਦਿਆ ਕਰੋ। ਜੇ ਤੁਹਾਡੇ ਮੇਰੇ ਤੋਂ ਕੋਈ ਗਲਤੀ ਹੋ ਜਾਂਦੀ, ਕਿਉਂਕਿ ਹਰ ਇੱਕ ਬੰਦਾ ਜਿਹੜਾ ਵਾ ਉਹ ਪਰਫੈਕਟ ਨਹੀਂ ਹੁੰਦਾ, ਹਰ ਇੱਕ ਬੰਦਾ ਜਿਹੜਾ ਵਾ ਉਹ ਹਰ ਇੱਕ ਕੰਮ 'ਚ ਮਤਲਬ ਉਹ ਤੋਂ ਬੋਲਣ ਲੱਗਿਆਂ ਬਹੁਤ ਗਲਤੀਆਂ ਹੋ ਜਾਂਦੀਆਂ। ਮੰਨਦਾ ਮੇਰੇ ਤੋਂ ਵੀ ਬਹੁਤ, ਮੈਂ ਇੰਨਾ ਫਿਲੋਸਫਰ ਤਾਂ ਹੈ ਨਹੀਂ ਵੀ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰਾਂ। ਮੈਂ ਸਿਰਫ ਜਿੰਨੀ ਕੁ ਕੁਛ ਬੁੱਧੀ ਅਨੁਸਾਰ ਮੈਂ ਜਿੰਨਾ ਕੁ ਕਰ ਸਕਦਾ ਮੈਂ ਉਹ ਕੰਮ ਕਰ ਰਿਹਾ ਅਤੇ ਕੰਮ ਕਰਦਾ ਰਹੂੰਗਾ, ਭਾਵੇਂ ਜੋ ਮਰਜ਼ੀ ਕਹਿ ਲਓ ਕਰ ਲਓ, ਹੈ ਨਾ, ਜੋ ਮਰਜ਼ੀ ਕਹਿ ਲਓ, ਭਾਵੇਂ ਜਿੱਦਾਂ ਮਰਜ਼ੀ ਆ, ਤੁਹਾਡੇ ਸਹਿਯੋਗ ਦੇ ਨਾਲ ਮੈਂ ਕੰਮ ਕਰਨਾ। ਸੋ ਬਹੁਤ ਸਾਰੇ ਇੱਦਾਂ ਦੇ ਕੰਟੈਂਟ ਮੇਰੇ ਕੋਲ ਪਏ ਆ ਜਿਹੜੇ ਸਮੇਂ-ਸਮੇਂ 'ਤੇ ਆਪਾਂ ਤੁਹਾਡੇ ਸਾਹਮਣੇ ਲਿਆਉਂਦੇ ਰਵਾਂਗੇ ਅਤੇ ਬਹੁਤ ਲੋਕਾਂ ਦੇ ਨਾਲ, ਇਹੋ ਜਿਹੀਆਂ ਸ਼ਖਸੀਅਤਾਂ ਦੇ ਨਾਲ ਮਿਲਾਵਾਂਗੇ ਆਉਣ ਵਾਲੇ ਸਮੇਂ 'ਚ ਕਿ ਤੁਸੀਂ ਕਹੋਗੇ ਕਿ ਹਾਂ ਵਾਕਈ ਇਹ ਚੈਨਲ 'ਤੇ ਕੁਛ ਵਧੀਆ ਦੇਖਣ ਨੂੰ ਮਿਲਦਾ। ਸੋ ਇਸ ਕਰਕੇ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ, ਤੁਹਾਨੂੰ ਨਿਰਾਸ਼ ਨਹੀਂ ਕਰਾਂਗੇ। ਤੁਸੀਂ ਜੁੜੇ ਰਹੋ, ਪਿਆਰ ਦਿਓ, ਅਦਬ ਰੱਖੋ, ਠੀਕ ਹੈ ਜੀ। ਜਿੱਥੇ ਵੀ ਗਲਤੀ ਆ ਟੋਕ ਦਿਓ ਬਸ, ਅਤੇ ਬਾਕੀ ਕੋਈ ਨਹੀਂ। ਬਾਕੀ ਆਪਣੀ ਜਿਹੜੀ ਅੱਜ ਦੇ ਮੁੱਦੇ 'ਤੇ ਜਿਹੜੀ ਆਪਣੀ ਗੱਲਬਾਤ ਹੋਈ ਆ, ਉਹਦੇ ਸੁਝਾਅ ਆ ਜਿਹੜੇ ਉਹ ਜ਼ਰੂਰ ਭੇਜਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।